Jangan lupa like, share dan subscribe ਸਰ ਪਿੰਡ ਮਿਹੜੂ ਵਿਖੇ ਜਿਹੜਾ ਸਮਾਗਮ ਰਚਾਇਆ ਗਿਆ ਹੈਗੇ ਉਹਦੀ ਉਸ ਸੰਬੰਧੀ ਥੋੜੀ ਜਾਣਕਾਰੀ ਦਿਓ ਤੇ ਪਿੰਡ ਮਿਹੜੂ ਵਿਖੇ ਰਾਜਪੁਰ ਰੋਡ ਤੇ ਬਾਬਾ ਬਾਲਕਨਾਥ ਦੀ ਜੀ ਜਗ੍ਹਾ ਸਥਿਤ ਹੈ ਜੀ ਜੋ ਕਿ ਪ੍ਰਾਤਨ ਪਨੇਸਰਾਂ ਦਾ ਖੂਹ ਲੋਹਾਰਾ ਵਾਲਾ ਖੂਹ ਵਜਦਾ ਜੋ ਕਿ ਸਰਦਾਰ ਮਾਰਗ ਸਿੰਘ ਜੀ ਸੁਰਗਵਾਸੀ ਉਹਨਾਂ ਦੇ ਨਾਮ ਤੇ ਇਹ ਜ਼ਮੀਨ ਹੈ ਜਿੱਥੇ ਕਿ ਬਾਬਾ ਜੀ ਦੀ ਜਗ੍ਹਾ ਸਥਿਤ ਹੈ ਜੀ ਇੱਥੇ ਹਰ ਸਾਲ ਦੀ ਤਰ੍ਹਾਂ ਚੇਤ ਮਹੀਨੇ ਵਿੱਚ ਜੋ ਜੇਠਾ ਐਤਵਾਰ ਹੁੰਦਾ ਉਸ ਸਮੇਂ ਬਾਬਾ ਜੀ ਦਾ ਇਹ ਸਮਾਗਮ ਉਲੀਕਿਆ ਜਾਂਦਾ ਹੈ ਜੀ ਥੋੜੀ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਦੀ ਰਸਮਾਂ ਦੀ ਅਦਾਈ ਕੀ ਹੋਈ ਹੈਗੀ ਇਸ ਮਾਗਮ ਦੌਰਾਨ ਸਭ ਤੋਂ ਪਹਿਲਾਂ ਤੇ ਝੰਡੇ ਦੀ ਰਸਮ ਹੁੰਦੀ ਹੈ ਜੀ ਕਿਉਂਕਿ ਇੱਥੇ ਤਿੰਨ ਜਗ੍ਹਾ ਹਨ ਇੱਕ ਨਾਥਾਂ ਦੀ ਬਰਮੀ ਹੈ ਇੱਕ ਮਸਤ ਪੀਰਾਂ ਦੀ ਜਗ੍ਹਾ ਹੈ ਜੀ ਸੋ ਬਾਬਾ ਜੀ ਦੇ ਝੰਡੇ ਦੀ ਰਸਮ ਦੇ ਨਾਲ-ਨਾਲ ਮਸਤ ਪੀਰਾਂ ਦਾ ਇੱਕ ਝੰਡਾ ਚੜਾਇਆ ਜਾਂਦਾ ਹੈ ਉਸ ਤੋਂ ਪਰંત ਬਾਬਾ ਜੀ ਦੀ ਜੋਤ ਜਗਾਈ ਜਾਂਦੀ ਹੈ ਬਾਬਾ ਜੀ ਜੋਤ ਜਗਾਉਣ ਤੋਂ ਬਾਅਦ ਸੰਗਤ ਦੀ ਆਮਦ ਤੇ ਭਜਨ ਮੰਡਲੀ ਵਾਂਗੂ ਫਿਰ ਭਜਨ ਮੰਡਲੀ ਜੋ ਅਸੀਂ ਬੁਲਾ ਬਲਾਵਾ ਦਿੰਦੇ ਆ ਉਹਨਾਂ ਵੱਲੋਂ ਇੱਕ ਭਜਨ ਮੰਡਲੀ ਵੱਲੋਂ ਇਹ ਆਯੋਜਨ ਕੀਤਾ ਜਾਂਦਾ ਹੈ ਬਾਬੇ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਂਦਾ ਹੈ ਜੀ ਸੋ ਸੰਗਤ ਦੀ ਤਦਾਦ ਦੀ ਗੱਲ ਕਰੀ ਤਾਂ ਕਾਫੀ ਜ਼ਿਆਦਾ ਸੀ ਇਹ ਲੋਕਲ ਸੀ ਜਾਂ ਬਾਹਰੋਂ ਦੂਰੋਂ ਤਰੇਟੂ ਸੰਗਤ ਆਉਂਦੀ ਹੈਗੀ ਸੰਗਤ ਜੋ ਕਿ ਹੈ ਕੁਝ ਜਲੰਧਰ ਤੋਂ ਪੁਨੇਸਰ ਫੈਮਿਲੀ ਦੇ ਮੈਂਬਰ ਕੁਝ ਵਿਦੇਸ਼ ਵਿੱਚ ਨੇ ਕੁਝ ਇੱਥੇ ਨੇ ਕੁਝ ਫਗਵਾੜੇ ਤੋਂ ਕੁਸ਼ਾਲੇਦ ਵਾਲੇ ਪਿੰਡਾਂ ਤੋਂ ਰਾਵਲਪੰਡੀ ਬਹਾਨੀ ਤੋਂ ਪਲਾਹੀ ਤੋਂ ਤੇ ਕੁਝ ਸੰਗਤ ਜੋ ਸਾਡੀ ਲੋਕਲ ਹੈ ਸਾਡੇ ਮਿਹੜੂ ਪਿੰਡ ਦੀ ਹੈ ਜੀ। ਸੋ ਸਰ ਕੁਝ ਇਤਿਹਾਸਵਾਰੀ ਜਾਣਕਾਰੀ ਮਿਲ ਸਕਦੀ ਕਿਸ ਤਰ੍ਹਾਂ ਦਾ ਇਤਿਹਾਸ ਹੈ ਜਗਾ ਦਾ ਕਿ ਤੁਹਾਡੀ ਕੋਈ ਦੱਸੇ ਜਾ ਰਿਹਾ ਕਿ ਪੁਰਖਾਂ ਦੀ ਜਗਾ ਹੈਗੀ ਹੈ ਇਹ। ਇਹ ਪੁਰਖਾਂ ਦੀ ਪ੍ਰਾਤਨ ਜਗਾ ਜੀ ਇੱਥੇ ਇੱਕ ਛਿੜੀ ਹੁੰਦੀ ਸੀ। ਛਿੜੀ ਹੁੰਦੀ ਸੀ ਤੇ ਜਦੋਂ ਉਸ ਛਿੜੀ ਨੂੰ ਇੱਥੋਂ ਖੇਤ ਦੀ ਸਫਾਈ ਕਰਨ ਲੱਗੇ ਤੇ ਕਟਾਈ ਕਰਨ ਵਾਲਿਆਂ ਨੂੰ ਇੱਥੋਂ ਅੱਗ ਦੇ ਭੂਕੇ ਨਿਕਲੇ ਜੋ ਕਿ ਡਰ ਕੇ ਜੋ ਇਸ ਸਮੇ ਸਰਦਾਰ ਅਨੂਪ ਸਿੰਘ ਜੋ ਕਿ ਸਵਰਗਵਾਸੀ ਹਨ ਜਿਨ੍ਹਾਂ ਦੀ 2009 ਵਿੱਚ ਮੌਤ ਹੋ ਚੁੱਕੀ ਹੈ। ਉਹਨਾਂ ਨੂੰ ਫਿਰ ਬਾਬਾ ਜੀ ਨੇ ਬਾਲ ਰੂਪ ਵਿੱਚ ਦਰਸ਼ਨ ਦਿੱਤੇ ਉਹਨਾਂ ਨੇ ਅਰਦਾਸ ਬੇਨਤੀ ਕਰਕੇ ਇਥੋਂ ਸਫਾਈ ਕਰਵਾ ਕੇ ਛਿੜੀ ਦਿੱਤੀ ਇਸ ਜਗ੍ਹਾ ਨੂੰ ਫਿਰ ਅ ਪੁਨਰ ਜਿਵੇਂ ਆਪਾਂ ਕਹਿੰਦਾ ਸੁਰਜੀਤ ਕੀਤਾ ਸੋ ਅੱਜ ਸਮਾਗਮ ਕਾਫੀ ਇੱਕ ਵੱਡੇ ਸਮਾਗਮ ਦਾ ਰੂਪ ਧਾਰ ਗਿਆ ਸੀਗਾ ਆਉਣ ਵਾਲੇ ਸਮੇਂ ਵਿੱਚ ਵੀ ਕੀ ਲਗਾਤਾਰ ਨਿਰੰਤਰ ਹੀ ਅਜਿਹੇ ਸਮਾਗਮ ਹੁੰਦੇ ਰਹਿਣਗੇ ਆਉਣ ਵਾਲੇ ਸਮਿਆਂ ਵਿੱਚ ਬਾਬਾ ਜੀ ਆਪ ਸੇਵਾ ਲੈਣਗੇ ਜੀ ਸੜ ਤੋਂ ਜਿੰਨਾ ਉਦਮ ਹੋਏਗਾ ਕਿਉਂਕਿ 2009 ਤੋਂ ਬਾਅਦ ਕੁਝ ਸਮੇਂ ਤੋਂ ਸੇਵਾ ਬੰਦ ਪਈ ਸੀ ਹੰਤਿੰ ਚਾਰ ਸਾਲ ਤੋਂ ਸੰਗਤ ਉਪਰਾਲੇ ਨਾਲ ਸੰਦਗ ਉਪਰਾਲੇ ਨਾਲ ਸੀ ਸੇਵਾ ਦੁਬਾਰਾ ਸ਼ੁਰੂ ਕੀਤੀ ਆ ਜੀ ਸੋ ਕੀ ਸਲਾਨਾ ਸਮਾਗਮ ਤੋਂ ਇਲਾਵਾ ਵੀ ਸੰਗਤ ਦਾ ਆਉਣਾ ਜਾਣਾ ਲੱਗਾ ਰਹਿੰਦਾ ਇਸ ਜਗ੍ਹਾ ਤੇ ਸਲਾਨਾ ਸਮਾਗਮ ਤੋਂ ਇਲਾਵਾ ਹਰ ਮਹੀਨੇ ਦੇ ਜੇਠੇ ਐਤਵਾਰ ਔਰ ਜੇਠੇ ਵੀਰਵਾਰ ਇਥੇ ਸੰਗਤ ਦੀ آمد ਹੁੰਦੀ ਆ ਜੋ ਬਾਬਾ ਜੀ ਦੀ ਸੇਵਾ ਪੂਜਾ ਕੀਤੀ ਜਾਂਦੀ ਆ ਜੋਤ ਜਗਾਈ ਜਾਂਦੀ ਆ ਵੀਰਵਾਰ ਨੂੰ ਬਾਬਾ ਜੀ ਦੀ ਨਿਆਜ਼ ਦਾ ਪ੍ਰਸ਼ਾਦ ਬਣਾਇਆ ਜਾਂਦਾ ਔਰ ਹਰ ਵੀਰਵਾਰ ਐਤਵਾਰ ਆ ਕੇ ਇਸ ਸਥਾਨ ਤੇ ਸੇਵਾ ਕੀਤੀ ਜਾਂਦੀ ਹੈ ਸੋ ਸਰ ਇਕਵ ਲਾਸਟ ਵਿੱਚ ਜਗਾ ਦਾ ਔਰ ਰੋਡ ਦਾ ਦੁਬਾਰਾ ਨਾਮ ਦੱਸ ਦੂੰ ਇਹ ਜਗਾ ਜੀ ਪਿੰਡ ਮਿਹੇੜੂ ਤੋਂ ਰਾਏਪੁਰ ਰੋਡ ਨੂੰ ਜਾਂਦੇ ਆ ਇਹ ਉਹਦੇ ਸੈਂਟਰ ਜੇ ਵਿੱਚ ਸੱਜੇ ਹੱਥ ਸਥਿਤ ਹੈ ਪ੍ਰਾਤਨ ਖੂਹ ਹੈ ਲੋਹਾਰਾ ਵਾਲਾ ਖੂਹ ਜੋ ਕਿ ਪੁਰਾਣੇ ਬਜ਼ੁਰਗ ਸਭ ਜਾਣਦੇ ਹਨ ਇਹ ਲੋਹਾਰਾ ਵਾਲਾ ਖੂਹ ਵਜਦਾ ਜੀ ਤੁਸੀਂ ਗੱਲ ਕਰ ਸੀ ਹਰੀਸ਼ ਪਟੇਲਾ ਨਾਲ ਗੱਲਬਾਤ ਕਰਨ ਲਈ ਧੰਨਵਾਦ